ਹਰ ਸਾਲ ਦੀ ਤਰ੍ਹਾਂ ਵੀ ਜਮਸ਼ੇਰ ਦੇ ਵਿੱਚ ਸ਼ਿਵਰਾਤਰੀ ਦਾ ਮੇਲਾ ਮਨਾਇਆ ਜਾ ਰਿਹਾ ਤੇ ਇਸ ਵੇਲੇ ਝਾਕੀ ਦੇ ਰੂਪ ਦੇ ਵਿੱਚ ਸਾਰੇ ਜਣੇ ਪਹੁੰਚੇ ਆ ਤੇ ਤੁਹਾਨੂੰ ਉਹ ਦਰਸ਼ਨ ਦੀਦਾਰੇ ਕਰਾਉਂਦੇ ਆ ਇਸ ਬਲੌਗ ਦੇ ਵਿੱਚ। ਤੇ ਆ ਸਾਰੇ ਜਣੇ ਬੈਠੇ ਆ ਤੇ ਆਜੋ, ਇੱਧਰ ਆਓ, ਇੱਧਰ ਆਓ ਵਰਮਾ ਜੀ, ਮਾੜਾ ਤੁਸੀਂ ਪਿੱਛੇ ਆਓ ਜੀ, ਇੱਧਰ ਆਓ। ਹਾਂਜੀ, ਕਿੱਦਾਂ ਜੀ?
ਵਧੀਆ ਭਾਜੀ।
ਮਾੜਾ ਬੜੀ ਟੌਰ ਕੱਢੀ, ਅੱਜ ਮੇਲਾ ਦੇਖਣ ਆਏ ਆ।
ਹਾਂਜੀ, ਹਾਂਜੀ ਭਾਜੀ।
ਕੀ ਕਹਿਣਾ ਚਾਹੁੰਦੇ ਆ ਅੱਜ ਦੇ ਦਿਨ ਤੇ?
ਬਸ ਇਹੀ ਕਹਿਣਾ ਚਾਹੁੰਦੇ ਆ ਜੀ, ਬਹੁਤ ਵਧੀਆ ਅੱਜ ਯਾਨੀ ਦਿਨ ਲੱਗਾ ਵਾ ਮਹਾਰਾਜ ਦੀ ਕਿਰਪਾ ਨਾਲ। ਤੇ ਹੁਣ ਅਸੀਂ ਇੱਥੇ ਸਮਾਧਾਂ 'ਚ ਆਏ ਸੀ ਮਹੰਤਾਂ ਦੇ ਨਾਲ, ਤੇ ਸਾਹ ਦੇਖੋ ਜੀ, ਸੰਗਤ ਉਧਰ ਦਿਖਾਓ ਜੀ, ਬਹੁਤ ਦੇਖੋ ਹਾਂਜੀ, ਹਾਂਜੀ, ਆਪਣੇ ਮਾਨ ਭਾਜੀ ਤੇ ਮਨੀ ਮਨੀਲਾ, ਉਹਨਾਂ ਦੀ ਨਾਲ ਮਹੰਤਾਂ ਦੇ ਆਸ਼ੀਰਵਾਦ ਨਾਲ ਕੁਲਫੀਆਂ ਦਾ ਲੰਗਰ ਲੱਗਣਾ ਜੀ ਅੱਜ, ਆਈਸਕ੍ਰੀਮ ਦਾ।
ਕਹਿੰਦੇ ਤੁਸੀਂ ਲੰਗਰ ਵੀ ਲਾਉਂਦੇ ਹੁੰਦੇ? ਚਲੋ ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਬਖਸ਼ੇ। ਹਾਂਜੀ, ਅੱਗੇ ਇੱਧਰਲੇ ਪਾਸੇ ਆ ਦੇਖੋ ਸੰਗਤ ਸਾਰੀ, ਇਹਨਾਂ ਕੁੜੀ ਨਾਲ ਵੀ ਗੱਲ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਕਹਿਣਾ ਚਾਹੁੰਦੇ ਆ ਅੱਜ ਦੇ ਦਿਨ ਮੇਲੇ ਤੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਚਲੋ ਰੱਬ ਕਰਕੇ ਹਰ ਸਾਲ ਇਦਾਂ ਹੀ ਨਿਕਲੇ ਸਾਡਾ ਸ਼ਿਵਰਾਤਰੀ ਦਾ ਮੇਲਾ ਆਵੇ, ਸਾਨੂੰ ਵੀ ਮੌਕਾ ਮਿਲੇ ਸੇਵਾ ਕਰਨ ਦਾ।
ਅੱਛਾ, ਸੇਵਾ ਨਾਲ ਯਾਤਰਾ ਹਨਾ, ਨਾਲ ਦਰਸ਼ਨ ਦੀਦਾਰੇ ਸੰਗਤ ਦੇ।
ਹਾਂਜੀ, ਹਾਂਜੀ।
ਚਲੋ, ਸਾਰਿਆਂ ਨੂੰ ਵਧਾਈਆਂ ਜੀ ਅੱਜ ਦੇ ਦਿਨ ਤੇ। ਸੋ ਆਪਾਂ ਤੁਹਾਨੂੰ ਨਾਲ ਨਾਲ ਦਿਖਾ ਦੇਣਾ ਇੱਧਰਲੇ ਪਾਸੇ ਨੂੰ। ਆ ਦੇਖੋ ਸੰਗਤ ਬੈਠੀ ਆ, ਇੱਥੋਂ ਸ਼ੁਰੂ ਹੋ ਗਿਆ ਤੇ ਉਹ ਪਰਲੇ ਪਾਸੇ ਤੋਂ ਸਾਰੇ ਤੁਹਾਨੂੰ ਅੰਦਰੋਂ ਹੁਣ ਜਾ ਕੇ ਇੱਕ ਵਾਰੀ ਦੁਬਾਰਾ ਝਾਕੀ ਦਿਖਾਲਦੇ ਆ ਸਾਰੀ। ਤੇ ਇਸ ਵੀਡੀਓ ਦੇ ਵਿੱਚ ਤੋਂ ਜਿਹੜੀ ਜਿਹੜੀ ਵੀ ਸੰਗਤ ਇਸ ਵੇਲੇ ਹਾਜ਼ਰੀ ਲਵਾ ਰਹੀ ਆ ਤੇ ਜਿਹੜੇ ਵੀਡੀਓ ਦੇਖ ਰਹੇ ਆ ਉਹ ਤੁਸੀਂ ਘਰ ਬੈਠੇ ਵੀ ਲਵਾ ਸਕਦੇ ਆ। ਹਾਂਜੀ, ਅੱਜ ਸ਼ਿਵਰਾਤਰੀ ਮਨਾਈ ਜਾ ਰਹੀ ਬਈ ਪਿੰਡ ਜਮਸ਼ੇਰ ਵਿੱਚ ਤੇ ਆਪਾਂ ਤੁਹਾਨੂੰ ਦਿਖਾਲਦੇ ਆ, ਨਾਲ ਦਰਸ਼ਨ ਦੀਦਾਰੇ ਕਰਾਉਂਦੇ ਆ ਅੱਗੇ ਨੂੰ। ਇੱਧਰ ਆਹ ਚਿਹਰੇ ਦੇਖ ਲਓ ਸਾਰੇ ਜਣੇ ਜਿਹੜੇ ਇਸ ਵੇਲੇ ਆਏ ਹੋਏ ਆ ਵਿੱਚ, ਆ ਤੁਹਾਨੂੰ ਨਾਲ ਨਾਲ ਦਿਖਾਲਦੇ ਆ। ਹਰ ਸਾਲ ਦੀ ਤਰ੍ਹਾਂ ਕਹਿੰਦੇ 1400 ਸੰਨ ਦੇ ਵਿੱਚ ਜਦੋਂ ਮਤਲਬ ਇੱਥੇ ਲੱਗਣੀ ਸ਼ੁਰੂ ਹੋਈ ਸੀ ਸ਼ਿਵਰਾਤਰੀ, ਤੇ ਬ੍ਰਹਮਾ, ਵਿਸ਼ਨੂੰ, ਮਹੇਸ਼ ਤਿੰਨ ਗੱਦੀਆਂ ਜਿਹੜੀਆਂ ਜਮਸ਼ੇਰ ਦੇ ਵਿੱਚ, ਉੱਥੇ ਹਰ ਸਾਲ ਜਿੱਦਾਂ ਮਤਲਬ ਇਹ ਜਿੱਦਾਂ ਤਿਉਹਾਰ ਜਿੱਦਾਂ ਦਿਨ ਮਨਾਏ ਜਾਂਦੇ ਆ। ਸੋ ਹੋਲੀ ਤੇ ਸ਼ਿਵਰਾਤਰੀ ਜਿਹੜੀ ਮੇਨ ਆਪਣੇ ਜਿੱਦਾਂ ਬਹੁਤ ਜ਼ਿਆਦਾ ਰਸ਼ ਹੁੰਦਾ। ਦੇਖੋ ਆਹ ਸੰਗਤ ਸਾਰੀ, ਰਾਹ ਭਰੇ ਪਏ ਸੀਗੇ ਤੇ ਆਹ ਨਾਲ ਨਾਲ ਤੁਹਾਨੂੰ ਅੰਦਰਲੇ ਪਾਸੇ ਨੂੰ ਵੀ ਦਿਖਾਲਦੇ ਆ, ਥੋੜ੍ਹਾ ਅੱਗੇ ਵੀ ਜਾਂਦੇ ਆ। ਦੇਖ ਲਓ ਜੀ ਬਜ਼ੁਰਗ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਧਰਲੇ ਪਾਸੇ ਉਹ ਨਕਲਾਂ ਦਾ ਜਿਹੜਾ ਪ੍ਰੋਗਰਾਮ ਚੱਲਿਆ। ਹਾਂਜੀ, ਕੁਛ ਕਹਿਣਾ ਚਾਹੁੰਦੇ ਆ ਅੱਜ ਦੇ ਦਿਨ ਤੇ ਤੁਸੀਂ?
ਅੱਜ ਦੇ ਦਿਨ ਤੇ ਭਾਜੀ ਜਮਸ਼ੇਰ ਦੇ ਵਿੱਚ ਪੂਰੀ ਰੌਣਕ ਲੱਗੀ ਹੋਈ ਹੈ। ਸਾਲਾਨਾ ਮੇਲਾ, ਇੱਕ ਮੇਲਾ ਦੇਖੀਦਾ ਆਪਾਂ ਜਮਸ਼ੇਰ ਦਾ।
ਜੈ ਸ਼ਿਵ ਸ਼ੰਕਰ ਹੋਈ ਪਈ ਆ।
ਸ਼ਿਵ ਸ਼ੰਕਰ ਬੋਲੇ।
ਹਾਂ। ਇੱਧਰ ਤੁਹਾਨੂੰ ਦਿਖਾਲਦੇ ਆ ਮਹੰਤ ਚਿਮਟੇ ਵਾਲੇ ਜਮਸ਼ੇਰ ਖਾਸ 1996, 96 ਦਾ ਬਣਿਆ। ਹੁਣ ਅੰਦਰ ਚੱਲਦੇ ਆ ਆਪਾਂ। ਤੁਹਾਨੂੰ ਨਾਲ ਨਾਲ ਅੰਦਰ ਕੀਰਤਨ ਚੱਲ ਰਿਹਾ ਆ ਤੇ ਸਾਰੇ ਦਰਸ਼ਨ ਦੀਦਾਰੇ ਕਰ ਰਹੇ ਆ। ਇੱਧਰ, ਇੱਥੋਂ ਸ਼ੁਰੂ ਕਰ ਦਿੰਦੇ ਆ। ਇੱਧਰ ਤੁਹਾਨੂੰ ਕੀਰਤਨ ਦਿਖਾਲਦੇ ਆ, ਕੀਰਤਨ ਵੀ ਚੱਲ ਰਿਹਾ। ਇੱਧਰ ਆ ਦੇਖ ਲਓ, ਕਰ ਲਓ ਦਰਸ਼ਨ।
ਇੱਧਰ ਕੀਰਤਨ ਦੇ ਤੁਹਾਨੂੰ ਕਰਾਉਂਦੇ ਆ ਦਰਸ਼ਨ, ਬੀਬੀਆਂ ਲੱਗੀਆਂ। ਹਾਂਜੀ, ਹਾਂਜੀ, ਲੱਗੇ ਪਾਉਣ। ਹਾਂ, ਪੱਕਾ ਲੱਗੇ ਪਾਉਣ, 2 ਕੁ ਮਿੰਟ ਰੁਕ, ਥੜੇ ਤੇ ਜਾ ਕੇ ਪਾਉਣਾ। ਇੱਧਰ ਕੀਰਤਨ। ਕੀਰਤਨ ਚੱਲ ਰਿਹਾ। ਇੱਧਰ ਤੁਹਾਨੂੰ ਹੁਣ ਦਰਸ਼ਨ ਜਿਹੜੇ ਕਰਾਉਂਦੇ ਤੁਹਾਨੂੰ। ਦੇਖਿਓ ਮਾੜਾ ਲੰਘ ਲੈਣ ਜੀ। ਉਹ ਧੁੱਪ ਪੈ ਰਹੀ ਪਰ ਫੇਰ ਵੀ। ਤੇ ਪੂਜਾ ਹੋ ਰਹੀ ਹੈ। ਅੰਦਰ ਵੀ ਤੁਹਾਨੂੰ ਦਿਖਾਉਂਦੇ ਹਾਂ।
ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਤੇ?
ਸਭ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਗੁਰੂ ਮਹਾਰਾਜ ਸਭ ਤੇ ਇੱਦਾਂ ਹੀ ਕਿਰਪਾ ਰੱਖਣ, ਜਿੱਦਾਂ ਸਾਰੇ ਪਿੰਡ ਤੇ ਕਰਦੇ ਆ। ਸੋ ਸਾਰੇ ਏਰੀਏ ਤੇ ਬੜੀ ਕਿਰਪਾ ਹੈ ਉਹਨਾਂ ਦੀ। ਸੋ ਜੈ ਸ਼ਿਵ ਸ਼ੰਕਰ ਭੋਲੇਨਾਥ। ਸ਼ਿਵਰਾਤਰੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। Thank you so much.
ਹਾਂ, ਠੀਕ ਹੈ, ਠੀਕ ਹੈ ਜੀ।
ਭਾਈ ਅਮਰੀਕਾ ਤੋਂ ਜੀ।
ਸਤਿ ਸ਼੍ਰੀ ਅਕਾਲ। ਸਾਰੇ ਅੱਜ ਵੀ ਅਮਰੀਕਾ ਤੋਂ, ਮਤਲਬ ਆਲੇ ਦੁਆਲੇ ਪਿੰਡਾਂ ਤੋਂ, ਕੈਨੇਡਾ, ਅਮਰੀਕਾ ਤੋਂ ਬਹੁਤ ਜਿੱਦਾਂ ਮਤਲਬ ਮਸ਼ਹੂਰ ਸ਼ਿਵਰਾਤਰੀ ਦਾ ਮੇਲਾ ਜਮਸ਼ੇਰ ਦਾ ਅੱਜ ਮਨਾਇਆ ਜਾ ਰਿਹਾ ਭਾਈ। ਤੇ ਹੁਣ ਕਿੱਦਾਂ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਇੱਧਰ ਆ ਦੇਖੋ, ਆ ਮੁੰਡੇ ਇਹ ਵਾਲੀ ਟੀਮ। ਵਧਾਈਆਂ ਜੀ, ਬਹੁਤ ਬਹੁਤ ਹੈਪੀ ਸ਼ਿਵਰਾਤਰੀ।
और मैं मोंटी जी का बहुत बड़ा फैन हूँ। जो मेला लगा है उसमें हमारे गांव के मोंटी जी बहुत ही मशहूर ब्लॉगर हैं। मैंने आपको पहले ही बताया, जैसे कि आप इनकी वीडियो को लाइक कीजिए, शेयर कीजिए और हमारी वीडियो भी देखिए।
ਨੰਬਰਵਾਰ ਵੇਲ ਕਰਾਉਂਦੇ ਆ ਗੁਰੂਆਂ ਦੇ ਨਾਂ ਦੀ, ਮਹੰਤ ਚਿੱਟੇ ਵਾਲਿਆਂ ਦੇ ਨਾਂ ਦੀ।
ਉਹ ਦੇਖ ਲਓ ਕਿੱਦਾਂ ਦੇਖਦਾ। ਹਾਂਜੀ, ਦੇਖ ਰਿਹਾ ਮੇਲਾ?
ਹਾਂ, ਮੇਲਾ ਬਹੁਤ ਵਧੀਆ।
ਉਹ ਚਾਚਾ ਜੀ ਵੀ ਆ ਗਏ।
ਘਰੇ ਆ। ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਦੁੱਗਲ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਤੇ?
ਬਸ ਭੋਲੇ ਵਾਂਗੂ ਭੋਲੇ ਬਣ ਕੇ ਰਹੋ ਜਦੋਂ ਕਿਤੇ।
ਜਦੋਂ ਮਨ 'ਚ ਸ਼ੈਤਾਨੀ ਆਉਂਦੀ, ਭੋਲੇ ਨੂੰ ਚੇਤੇ ਕਰ ਲਓ।
ਤਾਂਡਵ ਕਰਨਾ ਪਵੇ, ਤਾਂਡਵ ਵੀ ਕਰਨਾ ਚਾਹੀਦਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਹੁਤ ਵਧੀਆ, ਸਾਡੇ ਪਿੰਡ ਦੀ ਭਾਈਚਾਰਕ ਸਾਂਝ ਹੈ।
ਤੇ ਸਾਰੇ ਰਲ ਮਿਲ ਕੇ, ਹਨਾ, ਇੱਕ ਹੋਲੀ ਹੋ ਗਈ, ਇੱਕ ਇਹ ਹੋ ਗਿਆ ਸ਼ਿਵਰਾਤਰੀ। ਵਧੀਆ, ਬਹੁਤ ਵਧੀਆ ਗੱਲ ਕਹੀ ਦੀ, ਭੋਲੇ ਵਾਂਗੂ ਭੋਲੇ ਬਣ ਕੇ ਰਹੋ।
ਵੇ ਭੋਲਿਆ, ਮੈਂ ਮਰ ਗਈ ਤੇਰੇ ਭੋਲੇਪਨ ਤੇ।
ਹਾਂ।
ਮੁਬਾਰਕਾਂ, ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ।
ਦੁੱਗਲ ਸਾਹਿਬ ਦੇ ਮਹਾਨਤਾ ਦੇ ਨਾਂ ਦੀ ਵੇ, ਮਹਾਨ ਚਿੱਟੇ ਵਾਲੇ ਦੇ ਨਾਂ ਦੀ ਵੇ। ਬਲਜੀਤ ਮੁੱਟੜ ਸਾਹਿਬ ਵੇਲ ਕਰਾਉਂਦੇ ਆ, ਬਲਜੀਤ ਮੁੱਟੜ ਸਾਹਿਬ ਪੰਚ ਸਾਹਿਬ ਵੇਲ ਕਰਾਉਂਦੇ ਆ ਗੁਰੂਆਂ ਦੇ ਨਾਂ ਦੀ ਵੇ। ਰਿੰਕੂ ਅਮਰੀਕਾ ਵਾਲੇ ਵੇਲ ਕਰਾਉਂਦੇ ਆ, ਮਹਾਨ ਚਿੱਟੇ ਵਾਲਿਆਂ ਦੇ ਨਾਂ ਦੀ ਵੇ। ਮਦੀਨਾ ਵਾਲੇ ਵੇਲ ਕਰਾਉਂਦੇ ਆ, ਮਹਾਨ ਚਿੱਟੇ ਵਾਲਿਆਂ ਦੇ ਨਾਂ ਦੀ ਵੇ।
ਅੱਖੀਆਂ ਦੇ ਇਸ਼ਾਰੇ ਕਰ ਕਰਕੇ ਨਾਲੇ ਵਿੱਚ ਕੁੜੇ, ਅੱਖੀਆਂ ਦੇ ਇਸ਼ਾਰੇ ਕਰ ਕਰਕੇ, ਅੱਖੀਆਂ ਦੇ ਇਸ਼ਾਰੇ ਕਰ ਕਰਕੇ। ਵੇਲ ਵੇਲ ਬਾਜਵੇ, ਵੇਲ ਵੇਲ ਬਾਜਵੇ, ਵੇਲ ਵੇਲ ਬਾਜਵੇ, ਮਹਾਂਤ ਚਿਮਟੇ ਵਾਲਿਆਂ ਦੇ ਨਾਂ ਦੀ ਵੇਲ, ਮਨੀਲਾ ਵਾਲੇ ਵੇਲ ਕਰਾਉਂਦੇ ਆ, ਮਨੀਲਾ ਵਾਲੇ ਵੇਲ ਕਰਾਉਂਦੇ ਆ, ਮਹਾਂਤ ਚਿਮਟੇ ਵਾਲਿਆਂ ਦੇ ਨਾਂ ਦੀ ਵੇਲ, ਗੁਰੂਆਂ ਦੇ ਨਾਂ ਦੀ ਵੇਲ।
ਇਹ ਸਾਡੇ ਪੁਰਾਣੇ ਬਜ਼ੁਰਗ, ਇਹ ਵੀ ਮੇਲਾ ਦੇਖਣ ਆਏ ਆ, ਭਲਵਾਨ ਜੀ ਤੇ ਨਾਲ ਸਾਡੇ ਅੰਕਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ?
ਮੇਲੇ ਵਾਸਤੇ ਚੜ੍ਹਦੀਆਂ ਕਲਾਂ।
ਪਿੰਡ ਦੀ, ਨਗਰ ਦੀ ਸੁੱਖ ਸ਼ਾਂਤੀ।
ਹਾਂ, ਸੁੱਖ ਸ਼ਾਂਤੀ ਮੈਂ ਨਗਰ ਦੀ।
ਤੰਦਰੁਸਤੀਆਂ ਬਖਸ਼ੇ ਮਾਲਕ ਸਾਰਿਆਂ ਨੂੰ। ਵੀ ਅੰਕਲ ਘੁਲਦੇ ਰਹੇ ਆ, ਬਹੁਤ ਤਕੜੇ ਭਲਵਾਨ ਹੋਏ ਸਾਡੇ ਪਿੰਡ ਦੇ। ਤੇ ਇੱਧਰ ਸਾਡੇ NRI uncle ਜੀ। ਤੇ ਅੰਕਲ, ਤੁਸੀਂ ਦੱਸੋ ਜੀ, ਕਿੱਦਾਂ ਜੀ? ਚੜ੍ਹਦੀ ਕਲਾ ਜੀ?
ਬਹੁਤ ਵਧੀਆ ਮੇਲਾ ਜੀ, ਬਹੁਤ ਵਧੀਆ।
ਬਹੁਤ ਵਧੀਆ ਜੀ।
ਬੜਾ ਖੁਸ਼ ਹੁੰਦਾ ਦੇਖ ਕੇ।
ਇਹ ਕਿੰਨਵਾਂ ਮੇਲਾ ਦੇਖ ਲਿਆ ਜੀ ਤੁਸੀਂ?
10ਵਾਂ, 12ਵਾਂ ਮੇਲਾ, 10, 12।
10ਵਾਂ, ਬਾਹਰੋਂ ਜਦੋਂ ਆਏ ਹੁੰਦੇ ਉਦੋਂ ਦੇਖ। ਤੁਸੀਂ ਕਿੰਨਵਾਂ ਬਾਬਾ ਜੀ?
ਮੈਂ ਤਾਂ ਜਦ ਤੋਂ ਸੁਰਤ ਬਣੀ ਉਦੋਂ ਦੇ ਦੇਖਦੇ।
ਵਾਹਿਗੁਰੂ।
ਜਦ ਦੀ ਸੁਰਤ ਬਣੀ ਉਦੋਂ ਦੇਖਦੇ ਆ।
ਚਲੋ, ਧੰਨਵਾਦ।
ਸਾਡੇ ਗੁਰੂ ਉਹਨਾਂ ਦੇ ਦੇਖਦੇ ਮੇਲਾ, ਆਪਾਂ ਛੱਡਦੇ ਨਹੀਂ।
ਵਾਹਿਗੁਰੂ, ਵਾਹਿਗੁਰੂ।
ਉਹਦੇ ਦੇਖਦੇ ਆ।
ਵਾਹਿਗੁਰੂ। ਤੇ ਚਾਚਾ ਜੀ ਹੁਣੀ। ਚਾਚਾ ਜੀ, ਤੁਸੀਂ ਕਿੰਨਵਾਂ ਮੇਲਾ ਦੇਖਣ ਡਏ ਇਹ?
ਜਦ ਦੀ ਸੁਰਤ ਹੋਈ ਦੇਖੀ ਜਾਂਦੇ ਆ।
<laughs> ਜਦੋਂ ਤੁਸੀਂ ਲਾ ਲਓ, ਤਿੰਨਾਂ ਕੁ ਸਾਲਾਂ ਦਾ ਚੇਤਾ ਹੋਣਾ ਨਾ।
ਕਈ ਸਾਲਾਂ ਦੇ ਚੇਤੇ ਆਉਂਦੇ ਆ, ਪਹਿਲੇ ਮਹੰਤਾਂ ਦਾ ਰੱਖ ਕੇ ਦੇਖਦੇ
ਜਦ ਦੀ ਸੁਰਤ ਬਣੀ ਹੋਈ।
ਹਾਂਜੀ।
50 ਸਾਲ ਗਏ ਨੇ।
50 ਕੁ ਹੋ ਗਏ ਹੋਣੇ। ਇੱਧਰ ਆ ਸਾਰੇ ਜਣੇ ਮੇਲਾ ਦੇਖ ਰਹੇ। ਇਹ ਸਾਡੇ ਪਿੰਡ ਦੇ ਸਰੂਪ ਅੰਕਲ ਜੀ, ਇੱਧਰ ਪੰਡਿਤ ਜੀ, ਇੱਧਰ ਅੰਕਲ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਦੇ ਦਿਨ ਤੇ?
ਅੱਜ ਬਹੁਤ ਵਧੀਆ ਸ਼ਿਵਰਾਤਰੀ ਮਨਾ ਹੋ ਰਹੀ ਆ। ਜਮਸ਼ੇਰ ਦਾ ਪਿੰਡ ਦਾ ਮੇਲਾ ਬਹੁਤ ਵਧੀਆ, ਬਹੁਤ ਰੌਣਕਾਂ ਹੋ ਰਹੀਆਂ।
ਹਾਂਜੀ, ਤੁਸੀਂ?
ਮੇਲੇ ਦੀ ਰੌਣਕ ਵਧਾ ਰਹੇ ਆ। ਸ਼ਿਵਰਾਤਰੀ ਹਰ ਸਾਲ ਸਾਡੇ ਮਨਾਈ ਜਾਂਦੀ ਆ, ਬਹੁਤ ਸੋਹਣੀ ਮਨਾਈ ਜਾਂਦੀ ਆ। ਸੰਗਤ ਬਹੁਤ ਵਧੀਆ ਨਾਲ ਮੇਲ ਜੋਲ ਕਰਦੀ ਆ, ਸਾਥ ਦਿੰਦੀ ਆ।
ਹੁਣ 2-3 ਦਿਨ ਚੱਲਣਾ ਮੇਲਾ ਹੈ ਨਾ ਪਿੰਡ ਜਮਸ਼ੇਰ।
ਸਾਰਾ ਸਾਡਾ ਪਿੰਡ ਸਹਿਯੋਗ ਦਾ ਕਰਦਾ ਵਾ, ਬਹੁਤ ਵਧੀਆ ਵਾ ਜੀ। ਸ਼ਿਵਰਾਤਰੀ ਦੀਆਂ ਰੌਣਕਾਂ ਨੇ।
ਇੱਧਰ ਲੰਗਰ ਚੱਲਣ ਲੱਗਾ। ਪਾਣੀ ਦਾ ਗਲਾਸ ਦਿਓ ਇੱਕ। ਪੰਡਿਤ ਜੀ, ਪਾਣੀ ਦਾ ਗਲਾਸ ਦਿਓ ਇੱਕ। ਵੀਡੀਓ 'ਚ ਮੰਗ ਲਿਆ ਪਾਣੀ। ਓਏ। ਲੈ ਭਾਬੀ, ਮੇਰਾ ਕੰਮ ਆ, ਇਹ ਵੀ ਕੰਮ ਆ। ਉਹ ਦੇਈਂ ਇੱਕ ਪਾਣੀ ਦੇਈਂ। ਉਹ ਪਾਣੀ ਦੇਈਂ, ਪਾਣੀ। ਉਧਰੋਂ ਲੈਣਾ ਪੈਣਾ, ਦੇਖੀਂ ਮੇਰਾ।
ਇੱਧਰ ਵੀ ਰਸ਼ ਪਿਆ ਆ, ਇੱਧਰ ਵੀ। ਹਾਂਜੀ ਹਾਂਜੀ, ਚੜ੍ਹ ਗਿਆ ਬਸ ਗਾਂਹ ਨੂੰ ਹੁਣ। ਹਾਂਜੀ, ਚਾਚੀ, ਚਾਚੀ ਮੂਹਰੇ ਨੂੰ ਘੁੰਮ ਗਈ। ਭਾਈ ਦੇਖਿਓ ਮਾੜਾ, ਪਾਣੀ ਦਾ ਗਲਾਸ ਲੈਣਾ ਯਾਰ।
ਪਾਣੀ ਲਵੋ, ਪਾਣੀ ਦਿੰਦੇ ਨਹੀਂ
ਭਾਜੀ। ਆਹ ਦੇਖ ਲਓ, ਵੀਡੀਓ ਬਣਾਉਣ ਲੱਗ ਪਿਆ ਪੰਮਾ। ਆਹ ਦੇਖੋ, ਵੀਡੀਓ ਬਣਾਉਣ ਲੱਗ ਪਿਆ ਪੰਮਾ।
ਆ Monty Mann ਮੋਂਟੀ, ਅਸੀਂ ਨਾ ਇੱਕ ਦੂਜੇ ਦੀ ਵੀਡੀਓ ਬਣਾਈ ਜਾਂਦੇ ਅੱਜ। ਕਿਉਂ ਬਈ?
ਬਸ ਸਾਰਾ ਬਲੌਗ ਏਦਾਂ ਹੀ ਰਵੇ, ਤੂੰ ਮੇਰੇ ਤੇ ਮੈਂ ਤੇਰੇ ਤੇ।
ਬਸ ਬਸ, ਆਪਾਂ ਲੜਨ ਲੱਗ ਪਈਏ।